ਪੱਠ ਤੇਰੀ ਬੇਇੱਜ਼ਤੀ ਆ।
ਉਹ ਨਹੀਂ ਨਹੀਂ ਉਹ ਨਹੀਂ
ਉਹ ਖੜ ਜਾ, ਮੈਂ ਚੱਲੂ ਜਾਂ ਨਾ ਚੱਲੂ। ਚਾ ਬਾਈ ਹਜ਼ਾਰ ਦੀ ਹੋ ਗਈ ਯਾਰ, ਚੁੱਪ ਕਰ ਯਾਰ।
ਉਹ ਨਹੀਂ, ਉਹ ਨਹੀਂ, ਉਹ ਕਾਨੂੰ,
ਉਹ ਬਸ ਰੱਖ ਲੈ, ਬੋਣੀ ਆ। ਆ ਫੜਾ ਪੈਸੇ ਓਏ, ਫੜਾ
ਉਹ ਨਹੀਂ
ਉਹ ਨਹੀਂ,
ਪੈਸੇ, ਉਹ ਪੈਸੇ ਫੜਾ, ਹੁਣ ਬੇਇੱਜ਼ਤੀ ਹੋ ਜੂ ਨਾ।
ਉਹ ਨਹੀਂ, ਕੋਈ ਨਹੀਂ, ਪੈਸਿਆਂ ਨੂੰ ਤਾਂ ਬਰੀਕ
ਉਹ ਪੈਸੇ ਫੜਾ।
ਨਹੀਂ। ਬੱਕਰੀ ਜੇ ਪੈਂਤੀ ਹਜ਼ਾਰ ਤੋਂ ਘੱਟ ਦੇ ਦਿੱਤੀ ਫਿਰ ਮੈਨੂੰ ਬੰਦਾ ਨਾ ਕਹੀ ਉਹਨੇ ਬੰਦਾ ਸੌਣ ਦਾ।
ਨਾ ਛਾਂਟ ਕੇ ਵੜਦਾ ਆ।
ਲਿਆਓ ਬੱਕਰੀ, ਭੈਣ ਚੋ ਝੋਲੇ ਨਹੀਂ ਲੱਗਿਆ ਦੇਖੋ ਹਜੇ।
ਓਏ ਆ ਉਰੇ ਆ ਜਾਮੀਆਂ, ਕੋਈ ਕਹਾਂ ਬਈ ਗੁੱਸਾ ਨਹੀਂ ਕਰਦਾ
ਬੱਕਰੀ ਕਿਹੜੀ ਆ? ਬੱਕਰੀ ਬੱਕਰੀ ਦਿਖਾਓ ਪਹਿਲਾਂ।
ਨਾ ਨਾ, ਕੋਈ ਗੁੱਸਾ ਨਹੀਂ, ਜੇ ਪੰਜ ਹਜ਼ਾਰ ਕਹਿੰਦੇ ਨਹੀਂ ਪੈਂਦਾ।
ਮਗਰ ਨਾ ਬਈ ਮੇਰੇ। ਲੈ ਫੜ, ਪੰਦਰਾਂ ਹੀ ਦੇ।
ਪੰਦਰਾਂ ਪੰਦਰਾਂ ਦੇ
ਹੋਰ ਨਿੱਕੀ ਹੈ, ਚੱਲ ਬੋਣੀ ਬੱਕਰਾ, ਬੱਕਰਾ ਨਾ ਆ ਜਾਊ ਕਦੀ ਕੋ।
ਕੱਲੀ ਕੱਲੀ ਨਹੀਂ। ਅੱਛਾ, ਬੱਕਰਾ ਵੀ ਨਾਲ ਆ, ਪੰਦਰਾਂ ਹਜ਼ਾਰ।
ਜਿਵੇਂ ਹੁਣ ਪਹਿਲਾਂ ਗੱਲ ਚੱਲਦੀ ਹੁੰਦੀ ਕੀ ਉਹਨੂੰ,
ਉਹਦਾ ਲਾਈ ਖੜਾ ਹੈ।
ਚੱਲ ਕੋਈ ਗੱਲ ਨੀ, ਲਾ ਯਾਰ, ਕੋਈ ਗੁੱਸਾ ਨਹੀਂ।
ਜਾਂ ਜਿਵੇਂ ਮੈਨੂੰ ਇਹਨੇ ਕਿਹਾ ਉਹਨੂੰ ਕਿ ਬਾਬਾ ਤੈਨੂੰ ਮੈਂ ਕਹਤਾ ਯਾਰ।
ਨਹੀਂ ਠੀਕ ਆ, ਨਹੀਂ ਠੀਕ।
ਇਹ ਹੁਣ ਤੂੰ ਦੱਸ ਦਿਆ ਕਿੱਥੇ ਦੇਣੀ ਹੈ?
ਹਾਂ ਸਨੀ, ਹਾਂ
ਆਹ ਗਈ।
ਆਹ
ਬੱਕਰੇ
ਆਓ ਦੱਸ।
ਹੈਂ,
ਵੀ ਦੇਖ ਲੈ ਯਾਰ, ਨਵੀਂ ਪੱਠਾ ਲੈ ਯਾਰ, ਤੇਈ ਹਜ਼ਾਰ।
ਉਹ ਫਿਰ ਦੇਣੀ ਕਿੱਥੇ ਐ?
ਹਲੇ ਨਾ ਇੱਕ ਵਜੇ ਪਹਿਲਾਂ ਗੁਰਦੁਆਰੇ ਵਾਲਾ ਗੇਟ ਖੁਲਾ ਲਓ ਪਿੱਛੇ।
ਤੇਰੀ ਤੂੰ ਨਹੀਂ ਛੱਡ ਯਾਰ,
ਆ ਉੱਥੇ ਯਾਰ ਕੇ ਫਿਰ ਅਰਜਨ ਅਰਜਨ ਤੋਂ ਬਾਅਦ ਉਹ ਪੀਪਲ।
ਦੇਖ ਲੈ ਯਾਰ, ਇੱਥੇ ਤਾਂ ਮੈਂ ਰੱਬ ਦਾ ਕੀ ਲਈ ਕਹੇ ਯਾਰ ਯਾਰ ਇਹਨੂੰ ਵੀ ਕੁਛ
ਨਾ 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 ਵੀਰੇ, ਪੰਜ ਸੱਤ ਪੰਜ ਛੇ ਹਜ਼ਾਰ ਦਾ ਬੱਚਾ ਵੀ ਆ,
ਹਾਂ ਹਾਂ ਹਾਂ, ਹੱਥ ਨੇ ਚਾਰ ਕੁ ਵਜੇ।
ਚਾਹੀਦਾ ਹੈ।
ਉਹ ਪੰਜ ਛੇ ਹਜ਼ਾਰ ਦਾ ਬੱਚਾ ਵੀ ਆ, ਸਾਫ ਸੁਥਰੀ।
ਇਹਦਾ ਕਾਨੂੰਨ ਬੋਣੀ ਖਰਾਬ ਕਰਨਾ ਕੋਈ ਨਹੀਂ ਯਾਰ, ਮੈਂ ਮੇਰੀ ਬੋਣੀ ਆ ਦੇਖ ਯਾਰ, ਤੂੰ ਆਪ ਵੀ ਗੁੰਜਾਇਸ਼ ਦੇਖ ਯਾਰ।
ਉਹ ਨਹੀਂ, ਉਹ ਨਹੀਂ, ਉਹ ਦੇਖੂੰਗਾ ਫਿਰ, ਐ ਥੋੜੀ ਗੱਲ ਆ, ਇਕੱਲੀ ਵੇਚ ਦੂੰ ਮੈਨੂੰ ਫਿਰ ਇਹਦਾ, ਫਿਰ ਬੱਚਾ ਰੱਖ ਕੇ ਵੇਚ ਦੂੰ
ਹੂੰ
ਲੈ ਫੜ, ਸੋਲਾਂ ਦੀ ਦੇ।
ਫੇਰ। ਉਹ ਨਹੀਂ ਨਹੀਂ,
ਹਰਸ਼ ਹੈਗਾ ਸ਼ਨੀ ਬਗ ਜੂਗਾ ਉਹ।
ਸੋਲਾਂ ਹਜ਼ਾਰ ਦੀ ਯਾਰ ਕੋਈ ਕੌਣ ਦਿੰਦਾ? ਇਕੱਲੀ ਵੀ ਨਹੀਂ ਦਿੰਦੇ।
ਹੁਣ ਫਿਰ ਕਿਵੇਂ ਕਰੇਗਾ ਯਾਰ?
ਕਾਮਲੇ ਹੋ ਗਏ ਤੁਸੀਂ, ਆਪ ਨੂੰ ਵੀ ਨਹੀਂ ਮਿਲਦੀਆਂ।
ਨਹੀਂ ਮਿਲਦੀ ਹੈ,
ਹਾਂ, ਜਾ ਕੇ ਦੇਖ, ਤੈਂ ਯਕੀਨ ਨਹੀਂ ਕਰਨਾ, ਦਸ ਦਿਨ ਘਰੇ ਵਿਹਲੇ ਹੀ ਬੈਠੇ ਰਹੇ ਹਾਂ, ਬੱਕਰੀ ਦਾ ਕੰਨ ਵੀ ਨਹੀਂ ਮਿਲਿਆ।
ਉਹ ਨਹੀਂ ਮਿਲਦੀ, ਮੈਨੂੰ ਪਤਾ ਹੈ ਮਿਲਦੀ ਨਹੀਂ ਹੈਗੀਆਂ।
ਹਾਂ, ਅਗਲਾ ਕਹਿੰਦਾ ਮੰਦਾ ਮੰਦਾ ਦਾ ਉਰੀ ਮੰਦਾ।
ਲੈ ਦੇ ਫਿਰ, ਆ ਫੜ, ਆ ਫੜ, ਸਤਾਰਾਂ ਹਜ਼ਾਰ ਦੀ ਬੱਕਰੀ ਪਾ ਯਾਰ।
ਕੋਈ ਪੱਕੀ ਗੱਲ ਕਰੋ ਐਵੇਂ ਕੀ। ਉਹ ਨਹੀਂ,
ਉਹ ਫੜ ਲੈ ਕੇ ਭਾ, ਲੈ ਕੇ ਭਾ ਨਾ ਭੱਜ
ਚੱਲ ਬਸ। ਉਹ ਨਹੀਂ, ਓਏ
ਓਏ ਐ
ਯਾਰ।
ਨਹੀਂ
ਐ ਕੋਈ ਨਹੀਂ, ਐ ਐ ਧੱਕੇ ਨਾਲ ਨਹੀਂ ਦੇਣੀ ਤੈਨੂੰ, ਤੂੰ ਵਹਿਮ ਕਿਉਂ ਕਰ, ਐ ਥੋੜੀ ਗੱਲ ਆ।
ਐ ਯਾਰ ਮੈਂ ਨਹੀਂ, ਤੂੰ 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 ਲੈ ਜੀ ਨਾ ਸੀ ਯਾਰ, ਖੜ ਜਾ। ਨਹੀਂ ਤੂੰ ਬੱਕਰੀ ਭਾ ਨਾਲ ਐ ਮਿਲੂਗੀ ਇਹ।
ਉਹ ਫਿਰ ਐ ਨਹੀਂ ਪਤਾ ਕੀ ਚੱਕਰ ਆ।
ਓਏ ਕੋਈ ਨਹੀਂ, ਓਏ ਜੇ ਸੌਦਾ ਕਰ ਵੀ ਦੀ ਉਹ ਤਾਂ ਬਣਾ ਲਈ ਤੂੰ, ਹੋਰ ਦੱਸ, ਤੂੰ ਵੀਡੀਓ ਤਾਂ ਬਣਾ ਲਾ,
ਨਾ ਨਾ, ਪਤਾ ਕੀ ਚੱਕਰ ਆ,
ਨਹੀਂ ਖੜ ਜਾ,
ਮਸਾਂ ਤੂੰ ਆਇਆ ਫੇਰ
ਵੀਡੀਓ ਬਣਾਉਣ ਦੀ ਗੱਲ ਨਹੀਂ।
ਉਹ ਕਿੰਨਾ ਕੁ ਫਰਕ ਕਰੇਗਾ ਹੁਣ
ਤੂੰ ਨਾ ਲਈ। ਹੋਰ ਦੱਸ, ਘਰ ਦੀ ਬੱਕਰੀ ਆਪਣੀ ਯਾਰ।
ਹਾਂ,
ਯਾਰ? ਬੱਚਾ ਭੈਣ ਦਾ ਕਿੱਡਾ ਮਗਰ
ਉਧਰ ਦੇ ਅੰਦਰ ਜਾ ਅੰਦਰ ਹੋਇਆ ਸਾਬ ਅੰਦਰ ਪਾਏਗਾ।
ਇਹਦਾ ਲੈ ਵੀਹ ਹਜ਼ਾਰ ਲੈ ਜਿਹਦਾ ਲੈਣੇ ਵਾਲਾ ਆ।
ਲੈ ਦੇਖ
ਯਾਰ, ਮੈਂ ਵੀਹ ਹਜ਼ਾਰ ਯਾਰ।
ਹੈ ਆਓ ਫਿਰ ਬਾਜਨ ਤੇ ਹੀ ਲੱਗੂਗਾ।
ਫੇਰ
ਉਹ ਨਹੀਂ, ਪੜ ਚੰਗੀ ਐ।
ਉਹ ਪੱਟ ਤਾਂ ਚੰਗੇ ਵਿੱਚ ਵੀ ਨਹੀਂ ਹੈਗਾ ਕੁਛ।
ਚੱਲ ਕੋਈ ਨਹੀਂ, ਕੋਈ ਨਹੀਂ ਫਿਰ, ਕੋਈ ਨਹੀਂ, ਇਹ ਲੈ ਲੈ ਮੇਰੇ ਕੋਲ ਤਾਂ ਕੋਈ ਲੈ ਲੈ,
ਉਧਰ ਦੀ ਚੱਲ ਜਾ ਫਿਰ, ਵੀਡੀਓ ਬਣਵਾ ਲੈ ਚੰਗੀ ਤਰ੍ਹਾਂ ਹੁਣ।
ਨਾ ਕੋਈ ਨਹੀਂ, ਵੀਡੀਓ ਨੂੰ ਕਿਤੇ ਗਾਂ ਹੈ ਬਾਦੋਂ ਇਹ ਹੁਣ ਇੱਕ ਰੁਪਏ ਵੀ
ਉਹ ਲੈ ਲੈ ਦਈਏ, ਲੈ ਦੋ, ਲੈ ਦੋ, ਗਾਹਾਂ ਚੱਲੂ ਮਾੜੀ ਜੀ।
ਆ ਲੈ ਲੈ ਲੈ, ਤੂੰ ਲੈਣ ਵਾਲਾ ਬਣ, ਤੇਰੀਆਂ ਬੱਕਰੀਆਂ ਤੈਨੂੰ ਪਹਿਲਾਂ ਤੇਰੀ। ਹੋਰ ਦੱਸ,
ਇਹ ਲੈ ਲੈ,
ਹੋਰ ਦੱਸ, ਲੈਣ ਵਾਲਾ ਬਣ।
ਇਹ ਕਿੰਨੇ ਮੰਗਦਾ ਹੈ?
ਇਹਦਾ ਅਠਾਈ ਹਜ਼ਾਰ
ਲੈ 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 ਉਹ ਲੈ ਵੀ
ਕਹਿ ਤਾਂ ਦਿੱਤਾ ਹੁਣ ਇਹਨੂੰ, ਫਿਰ ਮੈਂ ਕੀ ਕਹਾਂ ਮੁੱਕਰਦਾ ਆ।
ਲੈ।
ਨਹੀਂ ਯਾਰ, ਧੱਕਾ ਤੇਰਾ ਵੀ ਧੱਕਾ ਯਾਰ, ਧੱਕਾ ਤੇਰਾ ਵੀ ਹੈ।
ਐ ਨਾ ਨਾ ਸਬਰ ਯਾਰ, ਗੱਲਾਂ ਕਰ ਰਿਹਾ ਤਾਂ ਹੁਣ ਮੈਂ ਵੀ ਲੈ ਮੈਂ ਵੀ ਲੈ ਕੇ ਆਇਆ ਯਾਰ, ਐ ਥੋੜੀ ਗੱਲ ਆ, ਕਿਤੇ ਉਹੀ ਤਾਂ ਨਹੀਂ ਮਿਲਦੀ।
ਓਏ ਉਹੀ ਬੱਠ ਬਾ, ਉਹ ਬਣੀ ਖੜੀ ਹੈ ਬੱਠ, ਲੈ ਲੈ ਓਏ, ਉਹ ਬੱਠ ਬਣੀ ਖੜੀ ਹੈ।
ਉਹ ਨਹੀਂ, ਬਾਜਨ ਵੀ ਦੇਖਣਾ ਵਿੱਚ ਤਾਂ ਹੈ।
ਉਹ ਬੱਕਰਾ ਮਗਰਾ
ਬੱਕਰੇ ਨੂੰ ਕੀ ਕਰੇਗਾ?
ਉਹ ਚੱਲ ਤੂੰ ਗੱਭਣ ਲੈ ਲੈ, ਛੱਡ ਖੜਾ ਨਾਲ ਇਹ ਛੋਟੀਆਂ ਤੇਰੇ ਨਹੀਂ ਪਸੰਦ ਨਾਲ ਇਹ ਕੋਈ
ਚਲਾ ਆ ਜਾ ਜਾਂਦੀ ਹੈ।
ਚੱਲ ਜੋ ਕਹਤੇ ਇਹਨੂੰ, ਮੈਂ ਤਾਂ ਇੱਕੇ ਗੱਲ ਕਹਿਣਾ ਨਾ ਵੀ ਰੁਪਈਆ ਵੀਹ ਹਜ਼ਾਰ ਦਿੰਨਾ, ਚੱਕ ਇੱਕੀ ਚੱਕ, ਹੋਰ ਬੋਲ, ਬਸ ਹੁਣ ਨਹੀਂ ਦੇਣਾ।
ਲੈ ਤੇ ਲੈਣੀ ਆ ਜਾਂ ਪੱਚੀ ਹਜ਼ਾਰ ਦੀ ਫੜ
ਹਾਂ ਨਾ, ਇਦੋਂ ਵੱਧ ਨਹੀਂ।
ਆ ਫੜੋ ਬੱਠ ਤੇਰੀ ਬੇਇੱਜ਼ਤੀ ਆ।
ਦੇਖ।
ਉਹ ਨਹੀਂ ਨਹੀਂ, ਉਹ ਨਹੀਂ,
ਉਹ ਖੜ ਜਾ, ਮੈਂ ਚੱਲੂ ਜਾਂ ਨਾ ਚੱਲੂ। ਚਾ ਬਾਈ ਹਜ਼ਾਰ ਦੀ ਹੋ ਗਈ ਯਾਰ, ਚੁੱਪ ਕਰ ਯਾਰ।
ਉਹ ਨਹੀਂ, ਉਹ ਨਹੀਂ, ਉਹ ਕਾਨੂੰ,
ਉਹ ਪੈਸੇ ਰੱਖ ਲੈ, ਹੋਣੀ ਹੈ। ਆ ਫੜਾ ਪੈਸੇ ਓਏ, ਫੜਾ
ਉਹ ਨਹੀਂ,
ਉਹ
ਪੈਸੇ। ਉਹ
ਇੱਕ ਉਹ ਨਹੀਂ,
ਨਹੀਂ,
ਪੈਸੇ ਫੜਾ, ਹੁਣ ਬੇਇੱਜ਼ਤੀ ਹੋ ਜੂ ਨਾ।
ਕੋਈ ਨਹੀਂ, ਪੈਸਿਆਂ ਨੂੰ ਤਾਂ ਕਰੀ
ਉਹ ਪੈਸੇ ਫੜਾ, ਉਹ
ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈਗੀ।
ਫੜਾ ਪੈਸੇ, ਕੀ ਗੱਲ ਆ ਮੈਂ ਯਾਰ। ਉਹ ਖੜ ਜਾ, ਉਹ ਬਸ ਪਰਾਂ ਦਫਾ ਹੋ ਯਾਰ, ਉਹ ਹੋ ਗਈ ਯਾਰ, ਬਸ ਪਰਾਂ ਹੋ ਜਾ।
ਉਹ ਉਹ ਰੁਕ ਵੀ, ਉਹ ਪਾਗਲ ਕਿਉਂ ਹੋ ਗਿਆ? ਉਹ ਨਹੀਂ ਉਹ ਨਹੀਂ ਹੁੰਦੀ, ਉਹ ਨਹੀਂ ਨਹੀਂ, ਉਹ ਕਾਨੂੰ ਸਦੀਕ ਕਮਲਾ ਤਾਂ ਹੋ ਗਿਆ।
ਹੋ ਗਈ ਯਾਰ, ਹੋ ਗਈ, ਹੋ ਗਈ ਬਾਈ ਹਜ਼ਾਰ ਦੀ ਹੋ ਗਈ ਬਾਈ। ਉਹ ਹੋ ਗਈ ਗੱਲ ਮੰਨ ਲਾ ਯਾਰ। ਫੜਾ ਪੈਸੇ, ਕੰਮ ਦਾ ਕੰਮ ਯਾਰ, ਕੰਮ ਹੈ।
ਉਹ ਨਹੀਂ, ਉਹ ਆਖਰ ਉਹ ਨਹੀਂ ਯਾਰ, ਮੇਰਾ ਕੋਈ ਜੀ ਕਰਦਾ ਯਾਰ ਭਲਾ ਮੋੜਨ ਨੂੰ ਬੋਲੀਆਂ ਗੱਲਾਂ
ਉਹ ਮੈਂ ਮੇਰਾ ਕੰਮ ਨਾ ਮਾਰਨਾ। ਉਹ ਖੜਤਾ ਯਾਰ,
ਬਾਹੋਂ ਨਾ ਉਹ
ਉਹ
ਕਰਦਾ।
ਕਰੀ।
ਖੜਤਾ ਯਾਰ, ਯਾਰ ਤੂੰ
ਉਹ ਨਹੀਂ ਮਹਾ ਯਾਰ, ਤੂੰ ਹੀ ਕਿਉਂ ਕਰੀ ਜਾਂਦਾ ਸਬਰ?
ਨਹੀਂ ਨਹੀਂ,
ਤੈਨੂੰ ਧੱਕੇ ਨਾਲ ਥੋੜੀ ਦਿੰਨੇ ਯਾਰ ਆਪਾਂ
ਨਹੀਂ, ਮੈਂ ਕਿਹੜਾ
ਉਹ ਖੜ ਜਾ, ਪੈਸੇ ਗਣ।
ਫੇਰ। ਉਹ ਨਹੀਂ ਮਹਾ, ਨਹੀਂ, ਉਹ ਨਹੀਂ, ਉਹ ਨਹੀਂ, ਉਹ ਗਿਣੂ ਤਾਂ ਫੇਰ ਹੀ ਪਹਿਲਾਂ ਗੱਲ ਗੱਲ ਤਾਂ ਕਰਨਾ।
ਓਏ ਆ ਫੜ ਹੀ ਉਹ ਕਰੂੰਗਾ ਮਾੜਿਆ, ਮੈਂ ਫੜ ਲਾ ਪੈਸੇ ਦਾ, ਗਣ ਲਾ। ਉਹ ਪੈਸੇ ਦਾ ਗਣ ਲਾ ਯਾਰ।
ਲੈ ਲੈ,
ਆ ਬੱਚੇ ਦਾ ਬਈ ਬੰਨ ਨੋਟ ਸਾਈ ਵਾਲਾ
ਕੋਈ ਨਹੀਂ।
ਉਹ ਤੂੰ ਗੱਲ ਤਾਂ ਕਰ ਲੈ ਪਹਿਲਾਂ। ਦੋ ਲੈ, ਤਿੰਨ ਤਿੰਨ, ਉਹ ਕਾਂ ਨੂੰ ਲੈ ਫੜ
ਦੋ ਇਹ ਕਰ ਲੂ, ਹੋਰ ਕਿਆ ਤੂੰ। ਉਹ ਬੜਾ ਬੜਾ ਕਾਹਨੂੰ ਕੰਮ ਖਰਾਬ ਕਰਦਾ ਹੁਣ ਯਾਰ।
ਸਦੀਕ ਯਾਰ, ਕਮਲਾ ਹੋ ਗਿਆ ਤੂੰ, ਬੱਕਰੀ ਵੀ ਦੇਖ ਲਾ।
ਮੈਂ ਕਹਾਂ ਤੂੰ ਕਹਾਂ ਹੈ, ਮੈਂ ਕਹਾਂ ਹੈ, ਮੈਂ ਕਹਾਂ।
ਉਹ ਮੈਂ ਨਹੀਂ ਕਮਲਾ, ਬੱਕਰੀ ਕੌਣ ਦਿੰਦਾ ਇੰਨੇ ਪੈਸਿਆਂ ਦੀ? ਮੈਂ ਤੈਨੂੰ ਕਮਲਾ ਥੋੜੀ ਕਹਿਣਾ। ਅੱਠ ਬਹੁਤ ਚੰਗੇ ਉਰੀ ਵੇਚ ਦੂੰ, ਤੇਰੇ ਸਾਹਮਣੇ ਵਿਕੂ।
ਉਹ ਯਾਰ ਇਹ ਵੀ ਕੋਈ ਚਾਹੀਦਾ ਵਿਚਾਰੇ ਨੂੰ ਯਾਰ, ਹੁਣ ਮੇਰਾ ਬੜਾ
ਉਹ ਨਹੀਂ, ਇਦੋਂ
ਉਹ ਇਹਦਾ
ਮਾਰਨਾ ਯਾਰ।
ਵੱਧ ਨਹੀਂ।
ਰੱਖਣੀਆਂ ਨੇ, ਕਿਹੜਾ ਵੇਚਣੀ ਆ?
ਹਾਂ,
ਕਿਹਨੇ ਰੱਖਣੀ ਹੈ?
ਆਹੋ, ਇਹਨੇ ਵੇਚਣ ਖਾਤਰ ਨਹੀਂ ਲੈਣੀ।
ਪਰ ਚੰਗੀ ਬਹੁਤ ਆ ਯਾਰ।
ਆ ਲੈ ਫੜ, ਇਹਨੇ ਘਰੇ ਰੱਖਣੀ ਆ।
ਉਹ ਬਸ ਇਦੋਂ ਵੱਧ ਨਹੀਂ।
ਖੜ ਜਾ ਇੱਕ ਮਿੰਟ, ਖੜ ਜਾ। ਜੇ ਪੰਜ ਦਸ ਹੁੰਦਾ ਮਹਿੰਗੀ ਹੁੰਦੀ ਹੈ ਇਹ।
ਉਹ ਨਹੀਂ ਨਹੀਂ, ਇਦੋਂ ਘੱਟ ਵੱਧ ਨਹੀਂ ਲੱਗਦੇ ਹੈਗੇ, ਕੋਈ ਫਾਇਦਾ ਨਹੀਂ।
ਲੈ ਫੜ ਫਿਰ, ਕੋਈ ਨਹੀਂ ਸਬਰ, ਧੱਕਾ ਨਹੀਂ ਕਰਨਾ।
ਅੱਜ ਇਹਨੂੰ ਲੈ ਕੇ ਤੂੰ ਜੇ
ਉਹ ਨਹੀਂ, ਲੈਣੀ ਨਹੀਂ ਹੈਗੀ ਇਦੋਂ ਵੱਧ।
ਇਹ ਬੰਦੇ ਪਾਉਣੇ ਪੈਣ ਮੈਨੂੰ ਯਾਰ।
ਉਹ ਨਹੀਂ, ਪੱਲੋਂ ਪਾਉਣੇ ਦੀ ਗੱਲ ਨਹੀਂ, ਬਾਜਨ ਦੇ ਚੀਜ਼ ਦੇ।
ਲੈ ਫਿਰ, ਉਹ ਲੈ।
ਉਹ ਲੈ ਲੈ ਯਾਰ, ਕੀ ਗੱਲ ਹੋ ਗਈ ਯਾਰ?
ਉਹ ਬਾਗ ਨੂੰ ਕਿੱਡੀ ਬੱਕਰੀ ਆ ਯਾਰ, ਕਮਾਲ ਆ, ਕੀ ਬਾਈ ਹਜ਼ਾਰ ਰੁਪਏ ਨੂੰ ਭੈਣ ਦੇ ਨਿੱਕੇ ਨਿੱਕੇ ਵਿਕੀ ਜਾਂਦੀਆਂ ਨੇ, ਹੱਦ ਹੋ ਗਈ ਯਾਰ।
ਲੈ ਹੋਰ ਸਾਡੇ ਉਹ ਫੜ ਆ, ਦੋ ਹੋ ਗਿਆ, ਸਾਡੇ
ਉਹ
ਫੇਰ
ਬਾਈ ਲੈ ਲਈ ਯਾਰ।
ਆ, ਉਹ ਨਹੀਂ, ਤੂੰ ਰਹਿਣ ਦੇ।
ਉਹ ਖੜਤਾ ਯਾਰ,
ਉਹ
ਉਹ ਨਹੀਂ, ਮੈਂ ਲੈਣੀ
ਉਹ
ਯਾਰ ਤੂੰ ਕਾਂ ਨੂੰ
ਹੈਗੀ
ਖੜ ਜਾ
ਤੜਕੀ ਜਰਾਹੀ ਕਰਾਉਣਾ ਦੀ ਕਾਂ ਨੂੰ, ਮੈਨੂੰ ਪਤਾ।
ਸਦੀ, ਕੀ ਫਾਇਦਾ ਯਾਰ।
ਯਾਰ। ਹੁਣ ਮੁੱਲ ਜਾ ਨਿਕਲ ਕਹਾਂ ਵੇਚ ਕੇ ਬਣਾ ਕਰ ਯਾਰ।
ਜਾਂ ਚੌਵੀ ਹਜ਼ਾਰ ਦੀ ਲੈ ਜਾ, ਲੈ ਫੜ ਜੇ ਲੈਣਾ।
ਕਿਉਂਕਿ ਉਹ ਕਹਿੰਦਾ ਬਾਬੇ ਨੂੰ ਮੈਂ ਕਰਾਂ ਕੀ ਯਾਰ?
ਓਏ ਇਹ ਤਾਂ ਜਾਣ ਕੇ ਕਰਦਾ, ਲੁੱਚਪਣਾ ਕਰਦਾ, ਆਪ ਲੈ ਕੇ ਦਿਖਾਈ।
ਆ ਨਾ
ਲੈ ਲੈ ਕੇ ਦਿਖਾਈ
ਹਾਂ, ਆਹੀ ਬੱਕਰੀ ਜੇ ਪੈਂਤੀ ਹਜ਼ਾਰ ਤੋਂ ਘੱਟ ਦੇ ਦਿੱਤੀ ਫਿਰ ਮੈਨੂੰ ਬੰਦਾ ਨਾ ਕਹੀ, ਇਹਨੇ ਬੰਦਾ ਸੌਂਦਾ।
ਪੈਸੇ ਨੂੰ ਫੜਾਈ।
ਨਾ, ਛਾਂਟ ਕੇ ਫੜਦਾ ਆ ਜਦ ਫਿਰ ਫੜੂ ਨਹੀਂ, ਲਾਊ ਨਹੀਂ ਅਗਲਾ।
ਆ ਹੁਣ ਤੂੰ ਵੀ ਛਾੜ ਕੀ ਕਿਹਾ ਤੈਂ, ਹੋਰ ਨੂੰ ਨਾ ਕਹਤਾ ਵੀਹ ਹਜ਼ਾਰ ਲੈ ਲੈ।
ਲੈ ਉਹ ਦੂਈ ਤੈਨੂੰ ਕਹਿੰਦਾ ਰਿਹਾ ਤੇ ਉਹਦਾ ਲੈ ਲਾ
ਲੈ ਹੁਣ ਉਹ ਭਲਾ ਇੰਨੇ ਪੈਸਿਆਂ ਦੀ ਪੱਠ ਹੈਗੀ ਆ ਯਾਰ, ਸਤਾਰਾਂ ਹਜ਼ਾਰ ਦੀ। ਤੁਸੀਂ ਆਪ ਉਹ ਬਾਦਲ ਨੂੰ ਕੀ
ਯਾਰ, ਬਾਜਨ ਵੀ ਦੇਖ ਲੈ ਅਮਰੀਕਾ।
ਹਲੋ,
ਕਹਿੰਦਾ, ਬੱਚਾ ਵੀ ਦੇ ਕੁੜਦਾ ਛੇ ਸੱਤ ਹਜ਼ਾਰ ਦਾ ਬੱਚਾ ਯਾਰ, ਇਹਦਾ ਬੱਚੇ ਦਾ ਮੁੱਲ ਹੀ ਨਹੀਂ।
ਉਹ ਭਾਈ ਤੂੰ ਤੂੰ ਵੀ ਯਾਰ ਮਾੜਾ
ਤੈਨੂੰ ਮੈਂ ਮੈਂ ਦਿਖਾਉਣਾ ਲੈ ਤੈਨੂੰ ਬੱਚਾ
ਲਿਆ ਬੱਚਾ ਕਿੱਥੇ ਆ?
ਆ ਫੜਾ ਪੈਸੇ ਯਾਰ।
ਆ ਫੜ
ਬੱਚਾ ਫਿਰਦਾ ਲਾਲ ਜਿਹਾ ਆਹ ਇੱਧਰ।
ਯਾਰ, ਐ ਨਹੀਂ ਸੀ ਕੋਈ ਗੱਲ।
ਬੱਚਾ ਕਿੰਨੇ ਚ ਕੱਟਦਾ ਤੂੰ?
ਲੈ ਲੈ,
ਚੱਲ ਬੱਚਾ ਛੱਡ, ਕਿੰਨੇ ਚ ਕੱਟਦਾ ਬੱਚਾ?
ਲੈ ਉਹ ਮੈਂ ਕਿੱਥੇ ਕੱਟੂਗਾ?
ਉਹ ਕੱਟ ਗਿੜੀਆ ਕਾਹਨੂੰ
ਤੂੰ
ਫਿਰ ਉਹੀ ਗੱਲ ਆ
ਕਰੀ ਜਾਣਾ
ਤੂੰ
ਤੂੰ ਬਸ।
ਯਾਰ?
ਵੇਚ ਲੇਗਾ, ਤੂੰ ਉੱਥੇ ਛੱਡੇਗਾ ਕਿਸੇ ਨੂੰ?
ਆਹ ਲੈ
ਤੇਰੇ
ਉਹ ਕੱਟ ਗਿੜੀਆ,
ਮੈਂ
ਕੋਲ ਛੇ ਮਹੀਨਿਆਂ ਨੂੰ ਹਾੜੀ ਵੇਲੇ ਨੂੰ ਭੈਣ ਦਾ ਕਿੱਡਾ ਹੋ ਜੂ, ਫਿਰ ਦੇਖ ਲੈ ਪਰ ਜਾ ਕੇ ਹਾੜੀ ਵੇਲੇ ਨੂੰ ਅੱਧ ਤੋੜ ਜੂ।
ਆਓ ਆਓ ਕਿਤੇ ਗਾਹਾਂ ਭੈਣ ਚੋ ਕਾਹਨੂੰ ਟੁੱਟਦੇ ਨੇ ਅੱਧ ਉੱਧ।
ਲੈ
ਉਹ ਕੱਟ ਗਿੜੀਆ ਨਾ ਕਰ ਯਾਰ।
ਉਹ ਨਹੀਂ ਲੈਣੀ ਨਹੀਂ ਹੈਗੀ, ਬੱਸ ਬੰਦ ਕਰ।
ਚੱਲ ਚਾਰ ਹਜ਼ਾਰ ਦਾ ਬੱਚਾ ਮੈਂ ਰੱਖ ਲੂੰਗਾ।
ਹੈਂ ਆਹੋ
ਲੈ ਹੋਰ ਦੱਸ ਫਿਰ, ਫਿਰ ਲੈ ਦੇਖ ਲੈ,
ਆ ਖੜੇ ਨੇ।
ਹਾਂ ਠੀਕ ਆ, ਫੜ ਤੂੰ ਚਾਰ ਹਜ਼ਾਰ ਰੁਪਈਆ, ਅਸੀਂ ਰੱਖ ਲੈਂਦੇ ਆ।
ਉਹ ਹੁਣ ਕਰੋ ਕਰੀਏ ਨਾ
ਲੈ ਦੱਸ
ਫਿਰ ਤੂੰ ਨਹੀਂ ਰੱਖਦਾ, ਉਹ ਨਹੀਂ ਰੱਖਦਾ।
ਮਾੜਾ ਮੋਟਾ
ਬੋਲਾ ਬੰਦਾ ਤੂੰ।
ਚਾਰ ਹਜ਼ਾਰ ਦਾ ਪ੍ਰੇਮੀ
ਚਾਰ ਹਜ਼ਾਰ ਮੈਂ ਦੇ ਦੂੰਗਾ। ਚੱਲ
ਲੈ
ਚੱਕ ਵੀ ਚਾਰ ਹਜ਼ਾਰ ਰੁਪਇਆ ਮੁੱਲ ਪੈ ਗਿਆ ਤੇਰੇ ਬੱਚੇ ਦਾ।
ਹੈ। ਉਹ ਕਰਾਂ ਕੁਛ ਮੇਰਾ ਬਾਪਾ ਮਰਦਾਂ ਪੰਜ ਚਾਰ ਸੌ
ਬਸ ਆ, ਹੋਰ ਕੀ ਕਰੇਗਾ ਹੁਣ?
ਹੁਣ ਦੋਏ ਨਹੀਂ
ਨਾ।
ਨਹੀਂ ਮਰਦੇ ਨੂੰ ਕਿ ਬਥੇਰੇ
ਕੱਟਦੇ, ਅਸੀਂ ਰੱਖ ਲਾਂਗੇ।
ਕਿਹੜੀ ਬੱਕਰੀ ਦਾ ਬੱਚਾ ਬਾਪੂ?
ਲਾਤੇ। ਇਹਦਾ ਆ ਪਾਠੇ ਜੀ ਦਾ।
ਆ ਬੱਕਰੀ ਦਾ ਬਹੁਤ ਚੰਗੀ ਹੈ ਯਾਰ, ਦੁੱਧ ਨੂੰ ਵੀ ਪੂਰੀ ਖਰੀ ਆ।
ਉਹ ਯਾਰ ਪੱਠ ਬੜੀ ਚੰਗੀ ਆ ਬਾਬਾ ਯਾਰ, ਇਹਦਾ ਹੁਣ ਵੀ ਮਾੜੀ ਬੱਚੇ ਅੜਿਆ ਖੜਾ ਯਾਰ।
ਇਹ ਨਾ ਹੁਣ ਉਹੀ ਬੋਲੀਆਂ ਗੱਲਾਂ ਇਸੇ ਕੋਲੇ ਵਗ ਜੇ, ਇਹੀ ਬੱਕਰੀਆਂ ਜਦੋਂ ਪੱਕੀ ਖੜ ਗਈ ਇਹਨੇ ਕਿਹੜਾ ਵੇਚਣੀ ਆ। ਥੱਲੋਂ ਦੇਖ ਲੈ ਐ ਘੋਟਣੇ ਵਰਗੀ।
ਕਿਸੇ ਹੋਰ ਤੋਂ ਬਾਅਦ ਫਿਰ ਕਿਸੇ ਹੋਰ ਨਾ, ਕਿਸੇ ਹੋਰ ਤੋਂ ਬਾਅਦ
ਹੂੰ ਹੋਰ ਲੈ ਲਾਂਗੇ ਆਪਾਂ, ਚੱਲ ਤੂੰ ਕਾਹਨੂੰ ਇਹ ਦਬਾ ਦਬਾ ਦੇ, ਕੋਈ ਗੱਲ ਨਹੀਂ, ਦਬਾ ਦੇ, ਕੋਈ ਗੱਲ ਨਹੀਂ। ਉਹ ਨਹੀਂ, ਉਹ ਨਹੀਂ, ਮੈਂ ਨਹੀਂ ਵੱਧਦਾ ਏਦਾਂ ਨਹੀਂ।
ਹੈ ਦੇਖ ਲੈ, ਥੋੜੇ ਨਾਲ ਚੱਲਦੀ ਆ ਹੁਣ ਇਹ।
ਉਹ ਖਰਾਬ ਹੋ ਜਾਂਦਾ ਕੰਮ ਆ, ਬੱਚੇ ਬੁੱਚੇ ਪੂਰ ਬਹੁਤ ਔਖੇ ਚੜਦੇ ਨੇ, ਤੈਨੂੰ ਕੀ ਪਤਾ। ਮੈਂ ਦੇ- ਪਹਿਲਾਂ ਲੈ ਗਿਆ ਤੀ ਮੈਂ ਤੇ ਪੁੱਛ ਲਾ
ਉਹ ਪਾਗਲ ਹੋ ਗਿਆ ਬੱਚੇ ਨੂੰ ਇਹ। ਲੈ ਇਹ ਮਰਨ ਵਾਲਾ ਬੱਚਾ ਹੁਣ ਜੇ
ਐ ਤਾਂ ਆਪਾਂ ਮਰ ਗਏ,
ਲੈ
ਤਾਂ
ਤੇਰੀ ਮਲਾਲ
ਲਾ।
ਉਵੇਂ ਇਹਦਾ ਬੱਕਰੀ ਵੀ ਮਰ ਸਕਦੀ ਆ ਫਿਰ।
ਹੈਗੀ, ਤੂੰ ਮਰ ਸਕਦਾ, ਮੈਂ ਮਰ ਸਕਦਾ।
ਉਹ ਉਹ ਨਹੀਂ ਬਹੁਤ,
ਇੱਕ ਮਿੰਟ, ਇਹ ਬਲੂਰ ਆ,
ਛੱਡ ਨਾ ਪੰਜ ਚਾਰ ਸੌ ਰੁਪਏ ਪਿੱਛੇ ਬੱਕਰੀ
ਇਹ
ਉਹ ਨਹੀਂ ਯਾਰ,
ਬੱਚਾ ਵਧੀਆ, ਦੋ ਨਗ ਤੈਨੂੰ ਮਿਲਦੇ ਨੇ,
ਬਲੂਰ ਬੱਚਾ ਹੁਣ, ਹੁਣ ਕਾਹਨੂੰ ਛੱਡਦਾ?
ਨਹੀਂ
ਇਹ ਬਲੂਰ ਆ ਹੁਣ ਬੱਚਾ, ਕਿੱਡਾ ਬੱਚਾ ਪਾਗਲ
ਦੋ ਨਗ ਮਿਲਦੇ ਨੇ ਕਾਹਨੂੰ। ਹਾਂ ਬੱਕਰੀਆਂ ਛੱਡ ਛੱਡ
ਬੜਾ ਬੜਾ ਕੰਮ ਖਰਾਬ ਨਾ ਕਰ ਤੂੰ।
ਉਹ ਨਹੀਂ ਬਸ
ਨਾ,
ਹੋਇਆ। ਫੇਰ ਬੱਚਾ
ਏਦੋਂ ਬਾਅਦ ਯਾਰ,
ਬੱਕਰੀ ਵਿਕ ਜਾਣੀ ਆ ਫਿਰ।
ਦੇਖ ਲੈ, ਉਹ ਦੇ ਦੇ ਕਾਹਨੂੰ
ਉਹ ਨਹੀਂ, ਮੈਂ ਏਦੋਂ ਵੱਧ ਨਹੀਂ ਲਾਉਂਦਾ।
ਬੱਚਾ ਇਹ ਕੀ ਪਾਗਲਾ ਹੁਣ
ਗੁਜਰਾ ਧਰਮ ਕਾਹਨੂੰ
ਹਟ ਜਾ
ਨਾ ਦੋ ਹੀ ਚੱਲਦੀ ਆ
ਹੋਰ
ਫਿਰ, ਐ ਤਾਂ ਕਰਦੀ ਹੁੰਦਾ ਫਿਰ ਯਾਰ।
ਯਾਰ। ਕਿਹੜੀ ਛੋਟੀ?
ਇਹ
ਸੋਲਾਂ ਲਾਇਆ ਨੇ।
ਸੋਲਾਂ ਹਜ਼ਾਰ ਰੁਪਇਆ ਲਾਤਾ ਇਹਨੂੰ ਦੇਣਾ ਫਿਰ
ਸਤਾਰਾਂ ਲਾਦਾ, ਸਤਾਰਾਂ ਬਈ।
ਸਤਾਰਾਂ ਲਾਤਾ ਨਹੀਂ ਮੈਂ ਪਤਾ
ਸਤਾਰਾਂ ਮੈਂ ਕਿ ਮੁੱਕਰਨਾ ਚੱਲ ਲਿਆ ਫੜ।
ਹਾਂ ਸਤਾਰਾਂ ਲਾਦਾ ਮੈਂ ਮੈਂ
ਹੁਣ ਜੇ ਤੈਂ ਲਾਤਾ ਫਿਰ
ਉਹ ਨਹੀਂ ਮਿਲਦੀ ਵੀਰੇ,
ਇਹ ਤਾਂ ਕਿਆ ਢੋਲ ਲਾ ਲੈ
ਇੱਕ ਰੁਪਿਆ ਨਾ ਹੁਣ ਵਧੀ, ਹੋਰ ਨਹੀਂ ਮੈਂ ਦਿੰਦਾ ਇੱਕ ਵੀ ਉੱਤੇ ਕਰ।
ਉਹ ਰਹਿਣ ਦੇ ਕਾਹਨੂੰ ਜਰਾ।
ਖਾਊਗਾ, ਖਾਂਦਾ ਬੱਚਾ ਖਾਊਗਾ।
ਯਾਰ ਤੂੰ ਤੂੰ ਵੀ ਮੂਡ 'ਚ ਹੈ ਨਹੀਂ ਬੱਕਰੀ ਵੇਚਣ ਦੇਣਾ
ਉਹ ਨਹੀਂ ਮੀਟ ਚ ਕਾਹਨੂੰ ਯਾਰ, ਕਿੱਥੋਂ ਦੇਊ ਮੈਂ ਭਲਾ?
ਬੱਚੇ ਨੂੰ ਖੁੱਲਾ ਦੁੱਧ ਨਾ ਚੋ ਦਿਨਾਂ ਚ ਹੋ ਜਾਣਾ ਮਾਂ ਜਿੱਡਾ।
ਕਿੱਡਾ ਬੱਚਾ ਮਗਰ ਕਿ ਬੱਕਰੀ ਨਵੀਂ ਆ, ਕਿਹੜਾ ਮੌਲੀ ਆ।
ਹੁਣ ਦਿਨ ਵਧੀਆ ਹੋ ਗਏ ਹੁਣ ਤਾਂ।
ਯਾਰ। ਮਾਲ ਠੀਕ ਹੈ ਯਾਰ,
ਉਹ ਚੱਲ ਆਦਾ ਅਗਲੇ ਦੀ ਮਰਜ਼ੀ ਆ, ਮੈਂ
ਕਮਾਲ ਹੋ ਗਈ।
ਮਾਲ ਠੀਕ ਹੈ।
ਕਿਹੜਾ
ਹੁਣ ਇਹਨੂੰ ਕਿਵੇਂ ਦੱਬ ਲਈਏ?
ਮੇਰੇ ਲਵੇ ਹੀ ਰਹਿੰਦਾ, ਦੱਬ ਲਾਂਗੇ ਕੋਈ ਨਹੀਂ।
ਐਂ ਨਹੀਂ ਫਿਰ ਜਾਂਦਾ ਹੈਗਾ ਜਿਵੇਂ ਤੂੰ ਕਹਿੰਦਾ, ਇਹ ਮੁਫਤ ਨਹੀਂ ਦਿੰਦਾ ਇਹਨਾਂ ਦੇ
ਉੱਥੇ ਉੱਥੇ ਉਹ ਰੇਟ ਨੇ, ਉਰੇ ਆ ਰੇਟ ਆ।
ਹੈਂ ਆਹੋ ਗੱਲ ਤਾਂ
ਉੱਥੇ ਕੁਛ ਹੋਰ ਆ, ਇੱਥੇ ਕੁਛ ਹੋਰ ਆ। ਬੱਚਾ ਉਹ ਢਾਈ ਤਿੰਨ ਮਹੀਨੇ ਦਾ, ਤਿੰਨ ਮਹੀਨੇ ਦਾ ਹੀ ਆਰਾਮ ਨਾਲ।
ਹੈਲੋ
ਕੋਈ ਨਹੀਂ, ਪਹੁੰਚ ਜਾਣ ਤੇ ਮੇਰਾ ਰੋਜ਼ ਦਾ ਹੀ ਗੇੜਾ ਇਹਦੇ ਲਵੇ, ਪੁੱਛ ਲੈਣ ਜਾਊ ਕਿੱਥੇ।
ਮਾਲਕ ਸਲਾਮ।
ਜੇ ਉਹਨਾਂ ਹੀ ਵੇਗੀ
ਵਧੀਆ।
ਹੂੰ
ਦਿਲ ਟਿਕਾਣਿਆ ਸਾਬਰ ਦਾ।
ਹਾਂ ਮੇਰੇ ਆਏ ਨੇ ਲਵੇ ਲਵੇ ਹੀ ਨੇ ਘਰ
ਅੱਜ ਪਾਊਗਾ ਮੈਂ ਕਹਿ ਗਿਆ ਮੁੰਡੇ ਨੂੰ।
ਸਤਾਰਾਂ ਲਾਉਂਦੇ ਨੇ ਵੀਰੇ ਤਾਂ ਬੱਚਾ ਨਾ ਹੋਵੇ।
ਹਾਂ ਜੀ, ਹੂੰ ਹਾਂ ਬਾਈ
ਬਸ, ਹੋਰ ਹੁਣ ਕਿਤੇ ਗਏ?
ਖੜ ਜਾ।
ਹੂੰ
ਉਹ ਬਾਈ ਕਿਸੇ ਹੋਰ ਗਾਂ ਚੱਲਦੀ ਹੈ,
ਓਏ ਤੂੰ ਉਹ ਵੱਡੀ ਬੱਕਰੀ ਲੈ ਜਾ, ਮੈਨੂੰ ਪਤਾ ਕੱਲ ਨੂੰ ਫਿਰ ਮੈਨੂੰ ਕਹੇਗਾ ਇਹ ਇਹ ਛੋਟੀ ਜੀ ਇਹ ਫਲਾਨੀ ਆ, ਉਹ ਲੈ ਜਾ ਵੱਡੀ
ਹਾਂ ਹੋਰ ਨੂੰ ਪੁੱਛ ਲੈ ਜੇ।
ਤੂੰ ਦਿੰਦਾ ਹੈ ਨਹੀਂ ਵੱਡੀ ਬੱਕਰੀ।
ਲੈ ਜਾ ਬਸ। ਉਹ ਕਹੇ ਦੇਊਂਗਾ ਕਹੇ ਢੰਗ ਨਾਲ ਹੀ ਦੂੰ।
ਕਿੰਨੇ ਕਿੰਨੇ
ਮੈਂ ਕਹਿੰਦਾ ਪੈਂਤੀ ਹਜ਼ਾਰ ਦੀ ਹੈ ਇਹਦੀ, ਤੂੰ
ਉਹ ਕਾਹਨੂੰ ਐ
ਤੂੰ ਕਿੰਨੇ
ਚੱਲ ਕੇ ਲੈ ਕੇ ਦਿਖਾ।
ਤਾਂ ਤੂੰ ਬਹੁਤ, ਉਹ ਤੂੰ ਪਹਿਲਾਂ ਵਾਲੀ ਦਾ ਦੱਸ ਕਿੰਨੇ ਦਿਨ ਆਇਆ ਤੇ ਤੇ ਲਈ ਪਿਆ ਤੀਹ ਹਜ਼ਾਰ ਚ ਪਈ ਪਿਆ, ਲੈ ਦੇ ਵੀਹ ਹਜ਼ਾਰ।
ਤੂੰ ਕਿੰਨੇ ਕਹਿੰਦਾ ਹੈ?
ਐਵੇਂ ਕੀ ਫਾਇਦਾ ਕਿ ਨਹੀਂ ਫਾਲਤੂ ਗੱਲਾਂ ਚ।
ਇਹ ਨਾਲ ਬੱਚੇ ਦੇ, ਇਹ ਨਾਲ ਪੱਠਾ ਦੇ ਬੱਚਾ
ਉਹਦੇ ਨਾਲ ਆ ਬੱਚਾ ਝੋਲੇ ਵਾਲੀ
ਤੇਈ ਤੇਈ ਚ ਦੇ ਰਿਹਾ।
ਸਤਾਰਾਂ ਲੱਖ
ਮੰਨਿਆ ਨਹੀਂ ਸਤਾਰਾਂ ਤੋਂ।
ਉਹ ਪੁੱਗਦੀ ਦੀ ਗੱਲ ਆ ਯਾਰ।
ਉਹ ਲੈ ਲਿਓ ਬੱਕਰੀ ਨੂੰ।
ਉਹ ਬਸ ਹੋਰ ਨਾ ਵਧੀ, ਲੈ ਲਾ ਲੈ ਬਸ, ਤੁੱਕ ਕੇ ਛੱਡ ਦੇਗੇ।
ਤੜਕੀਆ ਤਾਂ ਯਾਰ ਮਾੜਾ।
ਹੁਣ ਕਾਇਦਾ ਦਿੱਤਾ ਤੇਰੇ ਮੋੜੇ ਨੇ ਮੈਂ।
ਪੰਜ ਸੌ ਰੁਪਏ ਕੀ ਮਹਿੰਗੀ ਹੁੰਦੀ ਆ।
ਲੈ ਬਾ ਓਏ, ਤੇਰੇ ਪੰਜ ਸੌ ਰੁਪਿਆ ਲਾਉਂਦੇ ਲਾਉਂਦੇ ਹੋਰ
ਲੈ
ਹੂੰ
ਉਹ
ਨਹੀਂ ਉੱਪਰ ਜਾਊ।
ਹੂੰ
ਨਹੀਂ ਨਹੀਂ ਕਾਹਨੂੰ ਕੋਈ
ਬਸ
ਇਹ ਛੱਡ ਲਾ ਲੈਣੇ ਬਾਈ ਬਣ ਕੇ ਯਾਰ।
ਓ ਯਾਰ ਨਾ ਵੀਰੇ, ਹੁਣ ਨਹੀਂ, ਹੁਣ ਤਾਂ ਮੈਂ ਬਾ ਤੇਰੇ ਕਹੇ ਦੇ ਉੱਪਰ ਵਧਾ ਤੇ ਆਉਣਾ।
ਮੈਂ ਮੇਰਾ ਕਹਿਣਾ ਇਹ ਕੀ ਕੀ ਛੱਡ ਲਾ ਲੈਣੇ ਮੇਰਾ ਭਾਈ ਬਣ ਕੇ।
ਉਹ ਨਾ ਹੁਣ ਨਾ ਛੇੜੀ ਬਸ, ਹੁਣ ਨਾ ਕੋਈ ਫਾਇਦਾ।
ਮਾੜੀ ਜੀ ਮਾੜੀ ਜੀ ਦੋ ਦੋ ਨਾ ਸੀ ਯਾਰ।
ਮੈਂ ਕਹਿੰਦਾ ਹੁਣ ਤਾਂ
ਓਏ ਲਾ ਦੇ ਯਾਰ, ਲਾ ਦੇ ਯਾਰ,
ਉਹ ਖੜਤਾ ਯਾਰ ਪੂਰਾ
ਨਾ
ਲੰਦਾ ਕਿਹੜੀ
ਨਹੀਂ।
ਨਾ
ਲਾ, ਕੋਈ ਨਹੀਂ, ਕੁਛ ਨਹੀਂ ਹੁੰਦਾ, ਲਾ ਦੇ ਓਏ, ਲਾ ਦੇ,
ਉਹ ਲੰਦਾ ਕਿਹੜੀ ਆ?
ਸਵਾਲ ਦਾ ਕਹੀਂ
ਓਏ
ਹਾਂ
ਸੌਦੇ ਕਰਨਾ
ਲਾ ਦੇ, ਲਾ ਦੇ
ਆ ਛੋਟੀ ਬੱਚੇ ਵਾਲੀ
ਨਾ ਨਾ, ਹੁਣ ਨਹੀਂ
ਯਾਰ,
ਲਾ
ਓ
ਯਾਰ, ਮੈਂ ਤੇ
ਦੇ
ਲਾ ਦੇ।
ਯਾਰ ਸਾਢੇ ਬਾਈ ਲੈ ਪੰਜ ਸੌ ਪਾ ਕੇ ਲਿਖਾਈ ਕਰਾ ਦੂ।
ਉਹ ਤੈਨੂੰ ਕੀ ਪਤਾ ਬਹੁਤ ਔਖੇ ਨੇ ਪੈਸੇ ਪੂਰੇ ਕਰਨੇ,
ਸਵਾਲ ਦਾ ਸੌਦਾ ਕਰਨਾ ਬੌਲਾ ਕਾ ਹੋ ਗਿਆ ਕਿਉਂ
ਹੈਂ
ਲਾ ਦੂਰ ਲੈ ਲਾ।
ਐਵੇਂ?
ਸਾਢੇ ਬਾਈ ਲੈ ਪੰਜ ਸੌ ਨੇ ਆਪੇ ਲਿਖਾਈ ਕਰਾ ਦੂ, ਫੜਾ ਦੇ ਇਹਨੂੰ।
ਲੈ ਤੂੰ, ਮੈਂ ਦਊਂਗਾ ਪੰਜ ਸੌ ਇਹਨੂੰ, ਸਾਢੇ ਸਤਾਰਾਂ ਦੀ ਦੇ ਦੇ। ਲੈ ਵਿੱਚ ਪਾ ਦੀ ਮੇਰੇ ਵਾਲੇ, ਲੈ ਤੂੰ ਸਾਢੇ ਸਤਾਰਾਂ ਦੀ ਉਹ ਬੱਕਰੀ।
ਕਿਹੜੇ?
ਉਹ ਬੌਲਾ ਕਾ ਹੋ ਗਿਆ?
ਫਿਰ ਹਰਦਾ ਨਹੀਂ ਹੈਗਾ ਹੁਣ, ਹੋਰ ਕੀ ਕਰਾਂ?
ਇਹ ਮੈਂ ਸਾਢੇ ਸਤਾਰਾਂ ਦੀ ਨਹੀਂ ਦਿੰਦਾ, ਮੈਂ ਤਾਂ ਵੀਹ ਹਜ਼ਾਰ ਦੀ ਮੈਂ ਤਾਂ ਵੇਚ- ਵਿਕੀ ਹੋਈ ਆ ਮੇਰੇ ਤਾਂ ਇਹ, ਜਿਹੜੀ ਤੇ ਤੂੰ ਸਾਢੇ ਸਤਾਰਾਂ ਲਾਉਣਾ।
ਓਏ ਉਹ ਲਈਏ ਡੱਬੀ, ਡੱਬੀ ਲਈਏ।
ਹੈਂ?
ਡੱਬੀ ਲੈ, ਡੱਬੀ ਵਧੀਆ ਬੱਕਰੀ, ਬੜੀ ਬੱਕਰੀ ਆ।
ਡੱਬੀ ਕਹਿੰਦਾ ਉਹ ਤਾਂ, ਉਹ ਡੱਬੀ ਕਹਿੰਦਾ ਬੜੀ ਲੈ ਲਾ।
ਉਹ ਨਹੀਂ, ਕੀ ਫਾਇਦਾ ਜਾਂ ਨਹੀਂ ਮੰਨਦਾ ਹੈਗਾ, ਹੁਣ ਕੀ ਫਾਇਦਾ ਯਾਰ।
ਉਹ ਮੰਨੂ ਯਾਰ, ਇਹ ਭਾਣਾ ਮੰਨੂ ਯਾਰ।
ਉਹ ਮੰਨਦਾ ਕਿਉਂ ਨਹੀਂ? ਤੂੰ ਤਾਂ ਉਹੀ ਲੋਹੇ ਦਾ ਥਾਂ ਬਣੀ ਜਾਂਦਾ
ਮੰਨੂਗਾ ਉਹ, ਮੰਨੂਗਾ ਫੜਾ ਦੂ,
ਲੈ
ਫੇਰ।
ਲੈ ਫੜ, ਹੋ ਗਈ ਹੁਣ ਤਾਂ ਯਾਰ।
ਮੰਨੂਗਾ
ਉਹ ਯਾਰ ਕਾਹਨੂੰ ਹੋ ਗਈ ਫੇਰ ਹੈ ਧੱਕੇ
ਉਹ ਫੜਾਉਂਦਾ ਨਹੀਂ, ਤੁਹਾਡੇ
ਲੈ ਫੜਨੀ ਆ।
ਕਰ।
ਦੀ ਜਾਂਦਾ ਤੋਂ
ਉਹ ਨਹੀਂ,
ਸਾਡੇ ਸਾਡੇ ਬਾਈ ਦੀ ਹੋ ਗਈ ਯਾਰ। ਬਸ ਬਸ ਗੱਲ ਮੰਨ ਲਾ ਹੁਣ ਬਸ।
ਲੈ। ਉਹ ਨਹੀਂ ਹੁੰਦੀ।
ਦੇ ਦੇ ਉਹ ਬੋਣੀ ਦਾ ਟਾਈਮ ਦੇ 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 ਤੇਰੇ ਪੰਜ ਸੌ ਹੋਰ ਕੱਢ
ਬਸ ਹੁਣ ਬਸ ਸਾਰੇ ਮੈਂ ਕਹਦਾ ਹੁੰਦਾ ਯਾਰ।
ਉਹ
ਉਹ ਫੜ ਯਾਰ,
ਲਈ,
ਨਹੀਂ ਨਹੀਂ, ਅੱਧੋ ਵੱਧ ਨਹੀਂ ਮੈਂ
ਉਹ ਨਹੀਂ
ਉਹ ਖੜ
ਉਹ ਹੋਰ ਚੋਂ ਕੱਢ ਲਈ
ਲਾਉਣਾ ਹੈਗਾ।
ਖੜ,
ਨਹੀਂ ਯਾਰ ਨਹੀਂ
ਦੇ ਦੇ।
ਆ ਫੜ ਪੈਸੇ ਗਿਣੀ।
ਬਾ, ਉਹ ਤੇਰੇ ਉਹ ਨਹੀਂ,
ਫੜ ਲਾ, ਫੜ ਲਾ ਹੁਣ ਬੋਣੀ
ਚੱਕ,
ਏ
ਉਹ
ਹੋ ਗਈ ਓਏ, ਹੋ
ਫੜ ਲਾ ਰੋਟੀ ਫੜ,
ਯਾਰ ਨਹੀਂ ਹੈਂ,
ਗਈ।
ਮੰਨਣਾ ਹੋਈ
ਫੇਰ ਦੇ ਦੇ।
ਉਹ ਨਹੀਂ,
ਏ
ਦਾ ਮੂੰਹ ਕਰਦਾ ਇਹਦੀ
ਉਹ ਨਹੀਂ
ਅਰੇ ਹੋ
ਮੂਵੀ ਦਾ
ਮਾਰਨਾ ਸਦੀਕ
ਜਾ,
ਬਣਾ ਦੇ।
ਏ
ਇੱਕ ਵਾਰੀ ਘੁਮਾ ਕੇ ਜਾਊਗੇ।
ਨਹੀਂ ਨਹੀਂ, ਇਹਦੀ ਉਹ ਬਣਾ ਲਾ ਤੂੰ। ਉਹ ਨਹੀਂ ਯਾਰ, ਉਹ ਤੂੰ ਮੰਨ ਲਾ।
ਓਏ ਇਹਦੀ ਬਣਾ ਦੇ ਮੇਰੇ ਨਾਲ, ਬੱਕਰੀ ਦਾ
ਉਹ ਨਹੀਂ, ਮੈਂ ਪੈਸੇ
ਤੇ
ਮਾਰਦਾ,
ਦੇਣੇ ਨੇ।
ਪੈਸੇ ਗਣਾ ਦੂੰ, ਹੋ ਗਈ।
ਇਹ ਦੇਖ ਲੈ, ਦੇਖ ਮਾਹੀ ਚਾਹ ਦੇਣਾ ਤੈਨੂੰ।
ਬੱਕਰੀ ਦਾ ਭੈਣ ਚਲਾਉਂਦੀ ਦੇਖੀ ਜਾਂਦੀ।
ਆ ਫੜੋ ਗਾਣੋ ਫੜ।
ਬੋਣੀ ਕਰ ਲਾ, ਚੱਲ ਕੋਈ ਨਹੀਂ।
ਕਿਆ ਹੋ ਗਏ?
ਤਿੰਨ ਹੋ ਗਏ, ਤਿੰਨ
ਚਾਰ
ਪੰਜ ਛੇ।
ਛੇ ਸੱਤ, ਸੱਤ ਹਜ਼ਾਰ ਆ ਗਿਆ ਬਈ।
ਕਿੱਤਾ ਕਿੱਧਰ ਜੀ?
ਦੇਖਾ ਪੱਲੇ ਵੀ ਬਚਿਆ ਕੁਛ ਕੁ ਨਹੀਂ।
ਹੁਣ ਕਿਹੜੀ ਬੱਕਰੀ ਕਿਹੜੀ ਲੈਤੀ ਆ?
ਪੱਲੇ ਦਾ ਤੇਰੇ ਸਭ ਕੁਛ।
ਹਾਂ,
ਡੱਬੀ ਉਹ ਲੈ ਲਈ, ਡੱਬੀ ਉਹ
ਵੱਡੀ ਡੱਬੀ ਆਹ ਲੈ ਲਈ ਡੱਬੀ ਹੈ ਨਾ,
ਡੱਬੀ ਹੋਰ
ਪੰਜ ਸੌ ਹਜ਼ਾਰ ਮੋੜ ਦੇ ਮੈਨੂੰ
ਕਾਹਦਾ ਹਜ਼ਾਰ ਮੋੜ ਦੇ, ਪੰਜ ਸੌ ਮਈ ਦਾ ਜੀ।
ਐ ਤਾਂ ਘਰ ਦੀ ਗੱਲ ਆ ਸੀ, ਐ ਤਾਂ ਸਾਰੇ ਬਣਾ ਲਵੇ।
ਵੀ ਰੱਖ ਦੇ ਉਰੇ ਹੁਣ।
ਲਿਆ ਆਹ ਆਹ ਬੱਕਰੀ ਆ ਬਾਈ ਬਰੈਦੀ ਜਮ ਬੱਕਰੀ ਉੱਕੇ ਜਮ ਬੱਕਰੀ ਬਹੁਤ ਵਧੀਆ।
ਘਰ ਸਦੀ ਕਾਹਨੂੰ ਆਹ ਲੈਤੀ ਆ ਹੈਂ। ਠੀਕ ਆ ਜੀ, ਠੀਕ ਆ।
ਰੰਗ ਦੇ ਵਧੀਆ
ਕੋਈ ਨੂੰ ਦੇਖ ਕੇ ਕਿਹੜਾ
ਯਾਰ।
ਠੀਕ ਹੈ, ਲੈ ਲਾਲ ਜੀ ਕੀ ਝੱਕਦਾ?
ਨਹੀਂ ਆ ਬਿਲਕੁਲ।
ਉਹ ਯਾਰ ਪਤਾ ਕੀ ਚੱਕਰ ਹੈ, ਸੂਣੇ ਵਾਲੀ ਬੱਕਰੀ ਪ੍ਰੋਬਲਮ ਕਰਦੀ ਹੈ, ਤੈਨੂੰ ਪਤਾ
ਉਹ ਕੋਈ ਗੱਲ ਨਹੀਂ, ਆਪਾਂ ਮਰ ਜਾਂਦੇ ਮਾਮਾ, ਇਹਦਾ ਕੀ
ਪ੍ਰੋਬਲਮ
ਲੈ।
ਪਤਾ ਹੁੰਦਾ ਯਾਰ।
ਕਿਹੜੀ ਕਰਦੀ ਕਿਹੜੀ ਨਹੀਂ ਉਹ ਲੈ ਲਾ।
ਓਏ ਜੇ ਤੇਰਾ ਹਜੇ ਵੀ ਕੁਛ ਨਹੀਂ ਆ, ਦੇਖ ਜੇ ਤੇਰਾ ਮਨ ਥੜਕਦਾ
ਉਹ ਕੋਈ ਨਹੀਂ ਕੋਈ ਨਹੀਂ,
ਡਾਕਟਰ ਨੇ ਦਿਖਾ ਦੇ, ਧੜਕਣਾ ਨਹੀਂ
ਨਾ ਨਾ ਤੂੰ ਲੈ।
ਉਹ ਯਾਰ ਧੜਕਣ ਨਹੀਂ, ਤੈਨੂੰ ਨਹੀਂ ਪਤਾ ਹੈਗਾ, ਬੱਚੇ ਗਿਰ ਜਿਹਨੇ ਮੈਂ ਲੈ ਕੇ ਦੇਖਿਆ ਨਾ ਖਰਾਬ
ਦੇ ਦਿੰਦੀ।
ਓਏ ਆਪਾਂ ਮਰ ਜਾਂਦੇ।
ਕਰਦੇ।
ਉਹ ਪੰਜ ਸੱਤ ਦਿਨ ਲੈਂਦੀ ਆ, ਕਿਹੜੀ ਲੈਂਦੀ
ਉਹ ਨਹੀਂ, ਉਹ ਨਹੀਂ ਯਾਰ, ਪਤਾ ਕੀ ਚੱਕਰ ਹੈ
ਲਿਆ ਚਲੋ ਚਲੀਏ। ਉਹ ਬੋਲ ਲਿਖਣਾ ਇਹਦੇ ਬਾਰੇ
ਹੁਣ ਤਾਂ ਰੁਪਈਆ ਗਿਣ ਲੈ।
ਹੈਂ?
ਗੇਲ ਲੈ ਹੁਣ ਤਾਂ ਡਬਲ ਹੋਊਗੀ,
ਪਰਚੀ ਕਰਾ ਯਾਰ, ਹੋ ਗਿਆ
ਹੁਣ
ਚਾਰ
ਹੁਣ
ਪਰਚੀ ਕਰਾ
ਨਹੀਂ ਨਾ, ਜੇ
ਤਾਂ ਡਬਲ ਹੋਊਗੀ।
ਪਰਚੀ
ਸੌਦਾ
ਚਲੋ ਆ ਤੁਹਾਡੇ ਬੜੇ
ਪਰਚੀ
ਨਹੀਂ, ਉਹ
ਮੁੱਕਰਿਆ ਸਰਪੰਚ ਉਹ
ਕਰਾਈ ਚੱਲ।
ਆ ਤਾਂ ਤੂੰ ਤਾਂ ਬਹੁਤ ਕੁਝ ਕਹਿ
ਲੌਸਮੈਂਟਾਂ ਕਰੀ ਜਾਂਦਾ ਉਧਰ।
ਆਉਣਾ ਜੀ ਚੱਲ।
ਕਰਚੀ ਕਰਾ ਹੁਣ ਤੂੰ।
ਆਹ ਉਹਦੇ ਜਾਂਦੇ ਹੋਏ ਚੱਕੂ ਕਹਿੰਦਾ ਬੋਲੀ ਜਾਂਦਾ।
ਕਰਾਈ ਜਾਣ ਦੇ ਪਰਚੀ।